ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਵਾਗਤ ਕਰਦੀ ਹਾਂ ਤੁਹਾਡਾ Lucky and Mannat Kashyap vlog ਦੇ ਵਿੱਚ। ਇਹ ਅਗਲੇ ਦਿਨ ਦੀ ਵੀਡੀਓ ਹੈ। ਆਪਾਂ ਰਾਤ ਨੂੰ ਆ ਕੇ ਇੱਥੇ ਕਮਰਾ ਲਿਆ ਤੇ ਆਪਾਂ ਰੈਸਟ ਕੀਤੀ। ਸਵੇਰੇ ਆਪਾਂ ਰੈਡੀ ਸ਼ੇਡੀ ਸਾਰੇ ਬੱਚੇ ਹੋ ਗਏ ਨੇ ਤੇ ਚਾਰ ਵਜੇ ਦਾ ਟਾਈਮ ਸੀ, ਸਾਰੇ ਉੱਠ ਚੁੱਕੇ ਸੀ ਤੇ ਹੁਣ ਆਪਾਂ ਨੇ ਯਾਤਰਾ ਸਟਾਰਟ ਕਰਨੀ ਹੈ। ਤੇ ਹੁਣ ਟਾਈਮ ਨਿਕਲਦੇ ਹੋਏ ਸਾਨੂੰ ਹੋ ਵੱਜ ਗਏ ਸੀ ਪੰਜ ਤੇ ਆਪਾਂ ਸਾਰਾ ਸਮਾਨ ਆਪਣੇ ਬੈਗਾਂ ਦੇ ਵਿੱਚ ਪੈਕ ਕਰਕੇ ਆਪਣੀ ਬੱਸ ਕੋਲ ਜਾਣਾ ਹੈ, ਕਿਉਂਕਿ ਜਿਹੜਾ ਐਕਸਟਰਾ ਸਮਾਨ ਹੈ ਉਹ ਆਪਾਂ ਬੱਸ ਦੇ ਵਿੱਚ ਰੱਖ ਦੇਵਾਂਗੇ। ਸਿਰਫ ਮੇਨ ਹੀ ਸਮਾਨ ਲੈ ਕੇ ਆਪਾਂ ਬੈਗ ਦੇ ਵਿੱਚ ਪਾ ਕੇ ਯਾਤਰਾ ਕਰਨੀ ਹੈ। ਇੱਥੇ ਸਾਡੀ ਬੱਸ ਖੜ੍ਹੀ ਸੀ ਤੇ ਸਾਰੇ ਮੈਂਬਰ ਇੱਥੇ ਗਰੁੱਪ ਸਾਡਾ ਇਕੱਠਾ ਹੋ ਗਿਆ ਤੇ ਸਾਰਿਆਂ ਨੇ ਇੱਥੇ ਆਪਣਾ ਸਮਾਨ ਜਮ੍ਹਾਂ ਕਰ ਦਿੱਤਾ ਤੇ ਹੁਣ ਸਾਰਾ ਗਰੁੱਪ ਸਾਡਾ ਲਾਈਨ ਦੇ ਵਿੱਚ ਲੱਗ ਚੁੱਕਿਆ। ਇੱਥੇ ਜੀ ਸਾਰਿਆਂ ਨੇ ਕਟਾਣੀ ਹੈ ਪਰਚੀ। ਲਓ ਜੀ, ਸਾਡੇ ਬਣ ਗਏ ਨੇ R F I D card. ਆਪਾਂ ਵੇਟ ਕਰ ਰਹੇ ਸੀ ਇੱਥੇ ਖੜ੍ਹ ਕੇ ਸਾਡੇ ਬਾਕੀ ਦੇ ਮੈਂਬਰਾਂ ਦੀ, ਜਿਨ੍ਹਾਂ ਦੀ ਅਜੇ ਨੰਬਰ ਨਹੀਂ ਆਇਆ ਸੀ, ਲਾਈਨ ਦੇ ਵਿੱਚ ਖੜ੍ਹੇ ਨੇ। ਤੇ ਫਿਰ ਉਸ ਤੋਂ ਬਾਅਦ ਆਪਾਂ ਨਿਕਲ ਚੁੱਕੇ ਹਾਂ ਯਾਤਰਾ ਕਰਨ ਲਈ। ਯਾਤਰਾ ਕਰਨ ਲਈ ਆਪਾਂ ਸ਼ੋਰਟਕਟ ਰਸਤਾ ਲੇਵਾਂਗੇ। ਜੈ ਮਾਤਾ ਕੀ। ਫੋਨ ਨਾਲੇ ਤੇ ਆਪਾਂ ਵਿੱਚ ਦੇ ਰਸਤੇ ਨੂੰ ਨਿਕਲੇ ਤੇ ਜੋ ਗੇੜ ਵਾਲਾ ਰਸਤਾ ਸੀ ਉਹ ਰਸਤਾ ਨਹੀਂ ਚੁਣਿਆ ਆਪਾਂ ਨੇ ਤੇ ਇੱਥੋਂ ਸਿੱਧੇ ਆਪਾਂ ਜਾਵਾਂਗੇ ਚੈਕਿੰਗ ਵਾਲੀ ਲਾਈਨਾਂ ਦੇ ਵਿੱਚ। ਇੱਥੇ ਹੋਊਗੀ ਚੈਕਿੰਗ ਸਾਡੇ ਸਾਰੇ ਸਮਾਨ ਦੀ ਤੇ ਆਰਤੀ ਹੋ ਰਹੀ ਸੀ ਇਸ ਟਾਈਮ। ਆਰਤੀ ਦੇ ਟਾਈਮ ਆਪਾਂ ਲਾਈਨ ਦੇ ਵਿੱਚ ਲੱਗੇ ਹੋਏ ਆ। ਤੇ ਇਹ ਹੈ ਜੀ ਵਾਨ ਗੰਗਾ। ਚੈਕਿੰਗ ਤੋਂ ਬਾਅਦ ਆਪਾਂ ਪਹੁੰਚੇ ਹਾਂ ਵਾਨ ਗੰਗਾ ਤੇ। ਵਾਨ ਗੰਗਾ ਹੁਣ ਸੁੱਕੀ ਪਈ ਹੈ ਜੀ, ਇੱਥੇ ਪਾਣੀ ਨਹੀਂ ਹੈ, ਲੇਕਿਨ ਅਸਲੀ ਰੀਅਲ ਇਹੀ ਵਾਨ ਗੰਗਾ ਹੈ। ਤੇ ਉਸ ਤੋਂ ਬਾਅਦ ਆਪਾਂ ਚੱਲੇ ਹਾਂ ਇਸ ਵਾਰ ਇੱਕ ਨਵੇਂ ਰਸਤੇ ਤੇ। ਪਹਿਲਾਂ ਆਪਾਂ ਦੂਜੇ ਰਸਤੇ ਨੂੰ ਜਾਂਦੇ ਸੀ। ਇਹ ਰਸਤਾ ਜੀ ਤਾਰਾਕੋਟ ਦਾ ਤੇ ਹੁਣੇ ਹੁਣੇ ਦੋ ਤਿੰਨ ਸਾਲ ਪਹਿਲਾਂ ਹੀ ਬਣਿਆ ਹੈ। ਇਸ ਰਸਤੇ ਦੀ ਖਾਸੀਅਤ ਇਹ ਹੈ ਕਿ ਇਸ ਰਸਤੇ ਸਾਨੂੰ ਨਾ ਘੋੜੇ ਮਿਲਨੇ ਨਾ ਗੱਡੀਆਂ, ਕਿ ਘੋੜਿਆਂ ਔਰ ਗੱਡੀਆਂ ਦੇ ਕਾਰਨ ਜਿਹੜਾ ਰਸਤੇ ਵਿੱਚ ਯਾਤਰਾ ਕਰਦੇ ਹੋਏ ਦਿੱਕਤ ਆਉਂਦੀ ਹੈ, ਉਹ ਦਿੱਕਤ ਤੋਂ ਬਚ ਜਾਣਗੇ ਬੱਚੇ। ਸਭ ਤੋਂ ਜ਼ਿਆਦਾ ਬੱਚਿਆਂ ਨਾਲ ਦਿੱਕਤ ਆਉਂਦੀ ਹੈ ਭੀੜ ਵਾਲੀ ਜਗ੍ਹਾ 'ਤੇ। ਅਤੇ ਇਸ ਰਸਤੇ 'ਤੇ ਸ਼ਾਂਤੀ ਨਾਲ ਯਾਤਰਾ ਕਰਾਂਗੇ। ਅਤੇ ਬਹੁਤ ਸਾਰੇ ਯਾਤਰੀ ਜਿਹੜੇ ਇਸ ਰਸਤੇ ਤੋਂ ਹੀ ਜਾ ਰਹੇ ਸੀ। ਜ਼ਿਆਦਾਤਰ ਉਸ ਰਸਤੇ 'ਚ ਭੀੜ ਕਾਰਨ ਵੀ ਇੱਕ ਸਭ ਤੋਂ ਵੱਡਾ ਕਿ ਉੱਧਰਲੀ ਸਾਈਡ ਘੋੜਿਆਂ ਤੋਂ ਬਹੁਤ ਦਿੱਕਤ ਆਉਂਦੀ ਹੈ ਅਤੇ ਇਸ ਕਰਕੇ ਲੋਕ ਜ਼ਿਆਦਾ ਇਸ ਰਸਤੇ ਨੂੰ ਜਾਣਾ ਪਸੰਦ ਕਰਦੇ ਆ। ਇੱਥੇ ਵੀ ਚੈਕਿੰਗ ਹੁੰਦੀ ਹੈ। ਚੈਕਿੰਗ ਹੋਣ ਤੋਂ ਬਾਅਦ ਆਪਾਂ ਨਿਕਲ ਚੁੱਕੇ ਹਾਂ ਯਾਤਰਾ ਕਰਨ।
डैडी का बैग, डैडी का बैग कैसा है?
ਠੀਕ ਹੈ, ਹਲਕਾ।
वो देख डैडी ने।
ਤੇ ਬਾਕੀ ਦੀ ਵੀਡੀਓ ਆਪਾਂ ਨੈਕਸਟ ਬਲੌਗ ਦੇ ਵਿੱਚ ਪਾਵਾਂਗੇ, ਕਿਉਂਕਿ ਬਲੌਗ ਥੋੜਾ ਵੱਡਾ ਹੋ ਜਾਂਦਾ, ਇਸ ਕਰਕੇ ਥੋੜੇ ਥੋੜੇ ਪਾਰਟ ਦੇ ਵਿੱਚ ਹੀ ਤੁਹਾਨੂੰ ਦਿਖਾਵਾਂਗੇ। ਚਲੋ ਜੀ, ਇਹ ਸੀ ਅੱਜ ਦੀ ਵੀਡੀਓ। ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਣਾ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ। ਮਿਲਾਂਗੇ ਨੈਕਸਟ ਬਲੌਗ ਦੇ ਵਿੱਚ, ਤਦ ਤੱਕ ਲਈ ਜੀ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਾਤਾ ਦੀ।